ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅਗਲੇ ਇੱਕ ਹੋਰ ਦਿਨ ਤੇ ਇੱਕ ਹੋਰ ਵੀਡੀਓ ਦੇ ਵਿੱਚ। ਤੇ ਆਪਾਂ ਹੈਗੇ ਜੀ ਇਸ ਟਾਈਮ Diu, ਤੇ ਇਹ ਹੈਗੀ ਆ ਯੂਨੀਅਨ ਟੈਰੀਟਰੀ ਤੇ ਗੁਜਰਾਤ ਦਾ ਇਹ ਹਿੱਸਾ ਨਹੀਂ ਹੈਗਾ। ਤੇ ਸਾਰਾ ਹੀ ਸਮੁੰਦਰ, ਆਲੇ ਦੁਆਲੇ ਸਮੁੰਦਰੀ ਬੀਚ ਲੱਗਦੀ ਹੈ। ਤੇ ਆਹ ਹੈਗਾ ਜੀ ਹੋਟਲ ਆਪਣਾ ਜਿੱਥੇ ਆਪਾਂ ਰੁਕੇ ਹੋਏ ਆ, ਹੋਟਲ ਸਕੂਨ। ਤੇ ਹੈ ਵੀ ਵਾਕਿਆ ਹੀ ਸਕੂਨ ਆ, ਸਾਹਮਣੇ ਸਮੁੰਦਰ ਦੀਂਹਦਾ ਬਾਲਕਨੀ ਦੇ ਵਿੱਚੋਂ, ਤੇ ਪੂਰੀ ਸੋਹਣੀ ਗੱਲਬਾਤ ਆ। ਤੇ ਹੁਣ ਆਪਾਂ ਉੱਠ ਖੜੇ ਆ ਤੇ ਆਪਾਂ ਚੱਲੇ ਆ ਥੋੜੀ ਬਾਹਰ ਦਾ ਮਾਹੌਲ ਦੇਖਣ, ਤੇ ਨਾਲੇ ਦਿਖਾਉਣੇ ਆ ਤੁਹਾਨੂੰ ਤੇ ਨਾਲੇ ਪੀਵਾਂਗੇ ਚਾਹ। ਉਹ ਸਾਹਮਣੇ ਖੜਾ ਜੀ ਤੁਰਦਾ ਫਿਰਦਾ ਹੋਟਲ। ਇਹਦੇ ਵਿੱਚ ਰਾਤ ਨੂੰ ਬਹਾ ਕੇ ਸਮੁੰਦਰ ਦੇ ਵਿੱਚ ਲਿਜਾ ਕੇ ਡਿਨਰ ਡੁਨਰ ਕਰਾਉਂਦੇ ਆ, ਤੇ ਗੱਲ ਥੋੜੀ ਜਿਹੀ ਮਹਿੰਗੀ ਮੂੰਗੀ ਜਿਹੀ ਆ। ਤੇ ਉਹ ਸਾਹਮਣੇ ਬੇੜੇ ਬੂੜੇ ਖੜੇ ਆ, ਇਸ ਵੇਲੇ ਮੱਛੀਆਂ ਮੁੱਛੀਆਂ ਦਾ ਕਾਰੋਬਾਰ ਹੁੰਦਾ ਇੱਥੇ, ਫੜ ਫੁੜ ਕੇ ਲਿਆਉਂਦੇ ਆ ਸਮੁੰਦਰ ਦੇ ਵਿੱਚੋਂ ਮਛੇਰੇ। ਤੇ ਇਧਰੋਂ ਚੜ੍ਹਦਾ ਚੜ੍ਹਦਾ ਆ ਰਿਹਾ ਸੂਰਜ ਤੇ ਉਹ ਜਾ ਰਹੇ ਆਪਣੇ ਸਾਥੀ। ਆਹ ਇੱਕ ਸਾਹਮਣੇ ਜਹਾਜ਼ ਖੜਾ, ਔਰ ਇਹ ਜਹਾਜ਼ ਇਸ ਲਈ ਖੜਾ ਕੀਤਾ ਕਿ ਸੈਲਾਨੀ ਵਿੱਚ ਜਾ ਕੇ, ਜਿਹਨੇ ਕਿਸੇ ਨੇ ਵੱਡੇ ਜਹਾਜ਼ ਦੇ ਵਿੱਚ ਨਹੀਂ ਚੜ੍ਹਿਆ, ਸਮੁੰਦਰੀ ਜਹਾਜ਼ ਦੇ ਵਿੱਚ ਬੰਦਾ ਉਹਦੇ ਵਿੱਚ ਜਾ ਕੇ ਇਹਦਾ ਮਾਹੌਲ ਜਿਹਾ ਚੈੱਕ ਕਰ ਸਕਦਾ ਵੀ ਕਿਵੇਂ ਦਾ ਹੁੰਦਾ। ਜਾਣਕਾਰੀ ਲਈ ਖੜਾਇਆ ਹੋਇਆ ਜਹਾਜ਼ ਇਹ। ਇਹ ਜਿਹੜਾ ਜਹਾਜ਼ ਹੈਗਾ ਜੀ ਨੇਵੀ ਦਾ, ਨੇਵੀ ਸੈਨਾ ਦਾ, ਤੇ ਉੱਤੇ ਤੋਪਾਂ ਤਾਪਾਂ ਲੱਗੀਆਂ ਹੋਈਆਂ। ਤੇ ਇੱਧਰ ਸੂਰਜ ਚੜ੍ਹਦਾ ਤੇ ਚੰਗੀ ਤਰ੍ਹਾਂ ਦਿਸਣਾ ਨੀਗਾ। ਤੇ ਆਹ ਜਿਹੜੀ ਸਾਹਮਣੇ ਦਿਸ ਰਹੀ ਆ ਇਮਾਰਤ ਤੁਹਾਨੂੰ, ਇਹ ਹੈਗੀ ਆ ਜੇਲ੍ਹ। ਇਹ ਬੜੇ ਪੁਰਾਣੇ ਸਮੇਂ ਦੀ, ਅੰਗਰੇਜ਼ਾਂ ਅੰਗਰੂਜ਼ਾਂ ਟਾਈਮ ਦੀ ਬਣੀ ਹੋਈ ਆ, ਤੇ ਹੁਣ ਇੱਥੇ ਕੋਈ ਕੈਦੀ ਨਹੀਂ ਹੈਗਾ। ਲਓ ਜੀ, ਇੱਥੋਂ ਥੋੜਾ ਜਿਹਾ ਨੇੜੇ ਤੋਂ ਜੇਲ੍ਹ ਦੇ ਦਰਸ਼ਨ ਕਰ ਲਓ। ਥੋੜਾ ਜਿਹਾ ਨੇੜੇ ਇੱਥੋਂ ਥੋੜਾ ਵੱਧ ਦੀਂਹਦੀ ਆ, ਤੇ ਪਰ ਸੂਰਜ ਦੀ ਰੋਸ਼ਨੀ ਅੱਗੋਂ ਪੈਣ ਕਰਕੇ ਥੋੜਾ ਜਿਹਾ ਜਿਹੜਾ ਵਿਜ਼ਨ ਆ ਖਰਾਬ ਆਊਗਾ। ਟਾਈਮ ਦੁਪਹਿਰ ਦਾ 1 ਕੁ ਵੱਜ ਗਿਆ ਤੇ ਨਿਕਲੇ ਸੀ ਮਾਰਕੀਟ 'ਚ ਕੋਈ ਚਾਹ ਚੂਹ ਵਗੈਰਾ ਪੀਣ ਨੂੰ, ਤੇ ਇੱਧਰ ਵੜ ਗਏ ਆ ਕੁਝ ਖਰੀਦੋ ਫਰੋਖਤ ਵਾਲੀ ਮਾਰਕੀਟ 'ਚ। ਇੱਥੋਂ ਬਲਦੇਵ ਸਿੰਘ ਨੇ ਲਈਆਂ ਚੱਪਲਾਂ ਤੇ ਲੱਭਦੇ ਫਿਰਦੇ ਆ ਨੇਲ ਕਟਰ।
ਇਹ ਨਿੱਕਾ ਨੰਨਾ ਸਮਾਨ ਜ਼ਿਆਦਾ ਲੇਡੀਜ਼ ਦੇ ਵਰਤੋਂ ਦਾ ਸਮਾਨ ਹੈਗਾ, ਕਿਉਂਕਿ ਸ਼ਾਪਿੰਗ ਸ਼ੂਪਿੰਗ ਜ਼ਿਆਦਾਤਰ ਲੇਡੀਜ਼ ਹੀ ਕਰਦੀਆਂ, ਬੰਦਾ ਤਾਂ ਮਜਬੂਰੀ ਬਸ ਹੀ ਕਰਦਾ ਜਦੋਂ ਉਹਨੂੰ ਕੋਈ ਲੋੜ ਹੋਵੇ। ਉਹ ਬਾਈ ਸਾਹਮਣੇ ਸਿੱਟੀ ਬੈਠਾ ਜਾਲ ਮੱਛੀਆਂ ਨੂੰ, ਉਹਨੇ ਮੇਰੇ ਸਾਹਮਣੇ ਸਾਹਮਣੇ ਸਿੱਟਿਆ, ਉਹਨੇ ਖਿੱਚੀ ਜਾਂਦਾ ਹੁਣ। ਆਈ ਕੋਈ ਕਿ ਨਹੀਂ? ਉਵੇਂ ਹੀ ਖਿੱਚ ਲਿਆ ਮੈਨੂੰ ਲੱਗਦਾ, ਕੁਛ ਨਹੀਂ ਆਇਆ, ਖਾਲੀ ਆ। ਮਿੱਤਰੋ, ਆਪਾਂ ਆ ਗਏ ਹਾਂ ਇਸ ਟਾਈਮ nagoa beech ਤੇ। ਕੱਲ ਸ਼ਾਮੀ ਆਪਾਂ ਇੱਥੇ ਪਹੁੰਚੇ ਸੀਗੇ, ਉਦੋਂ ਫਿਰ ਸਫ਼ਰ ਦੇ ਥੱਕੇ ਥੁੱਕੇ ਸੀ। ਇੱਕ ਬਾਈ ਜੀ ਹੋਣੀ ਸਾਨੂੰ ਮਿਲਣ ਆਏ ਸੀਗੇ, ਬਾਈ ਦੇਵ ਦੇ ਜਾਣ ਪਛਾਣ ਵਾਲੇ ਸੀਗੇ, ਉਹਨਾਂ ਦੇ ਬਲੌਗ ਬਲੂਗ ਦੇਖਦੇ ਆ, ਤੇ ਉਹਦੇ ਕਰਕੇ ਫਿਰ ਅਸੀਂ ਛੇਤੀ ਰੂਮ ਵੀ ਲੈਣਾ ਸੀਗਾ ਤੇ ਉਧਰ ਚਲੇ ਗਏ ਸੀਗੇ। ਤੇ ਅੱਜ ਸਵੇਰ ਦੇ ਮਤਲਬ ਹੋਰ ਕੰਮ ਧੰਦੇ ਜੇ ਕਈ ਕਰਦੇ ਕਰਾਉਂਦੇ ਤੇ ਰੂਮ 'ਚ ਹੀ ਬੈਠੇ ਰਹੇ ਆ, ਕਿਉਂਕਿ ਦਿਨੇ ਥੋੜੀ ਜਿਹੀ ਧੁੱਪ ਜੀ ਚਮਕਦੀ ਹੁੰਦੀ ਆ ਤੇ ਸ਼ਾਮ ਦਾ ਮਾਹੌਲ ਹੀ ਵਧੀਆ ਹੁੰਦਾ ਬੀਚਾਂ ਬੂਚਾਂ ਤੇ। ਤੇ ਹੁਣ ਅਸੀਂ ਆ ਗਏ ਆ nagoa beach ਤੇ। ਇੱਧਰ ਤੁਸੀਂ ਪਿੱਛੇ ਦੇਖ ਸਕਦੇ ਆ nagoa beach, ਇੱਥੇ ਪੂਰਾ ਨਜ਼ਾਰਾ ਆਈ ਜਾਂਦਾ ਸਮੁੰਦਰ ਦਾ, ਛੱਲਾਂ ਛੁੱਲਾਂ ਵੱਜੀ ਜਾਂਦੀਆਂ ਤੇ ਲੋਕ ਲਈ ਜਾਂਦੇ ਆ ਨਜ਼ਾਰੇ। ਤੇ ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਪੂਰੇ ਇੱਥੇ ਜੋ ਕੁਝ ਹੁੰਦਾ, ਜੋ ਐਕਟੀਵਿਟੀਜ਼ ਹੁੰਦੀਆਂ, ਉਹਦੇ ਬਾਰੇ ਗੱਲਾਂ ਬਾਤਾਂ ਹੋਣਗੀਆਂ ਹੁਣ। ਆਏਂ ਆਉਂਦੀਆਂ ਛੱਲਾਂ ਬਾਈ ਸਮੁੰਦਰ ਤੇ, ਪਾਣੀ ਨਮਕ ਵਾਲਾ ਹੁੰਦਾ, ਝੱਗ ਜੀ ਬਣ ਜਾਂਦੀ ਇੱਥੇ। ਆਹ ਦੇਖੋ ਆ ਰਿਹਾ। ਕਿਆ ਬਾਤ ਹੈ। ਆਹ ਸਪੀਡ ਬੋਟ ਜਾ ਰਹੀ ਆ, ਬਾਹਲੀ ਤੇਜ਼ ਭੱਜਦੀ ਆ ਬਾਈ ਇਹ, ਅੱਗ ਹੀ ਲਾਈ ਫਿਰਦੇ ਪਤੰਦਰ। ਪੈਰਾਂ ਥੱਲੋਂ ਰੇਤਾ ਨਿਕਲ ਜਾਂਦੀ ਹੈ ਜਦੋਂ ਵਾਪਸ ਹੁੰਦਾ ਪਾਣੀ। ਆ ਲੋਕ ਨਹਾਈ ਨੂਈ ਜਾਂਦੇ ਆ ਵਿੱਚ, ਨਜ਼ਾਰੇ ਲਈ ਜਾਂਦੇ ਆ। ਇਹ ਫਿਰ ਇੱਥੇ ਫੋਟੋ ਫਾਟੋਆਂ ਖਿੱਚਣ ਵਾਲੇ ਫਿਰਦੇ ਆ, ਜਿਹੜੇ ਕਹਿੰਦੇ ਬਾਈ ਫੋਟੋ ਫਾਟੋਆਂ ਬਣਾ ਲਓ। ਤੇ ਉਧਰ ਸਾਹਮਣੇ Dev Kuraiwala ਬਹਿ ਗਿਆ ਅੱਡਾ ਲਾ ਕੇ। ਵੈਸੇ ਤੇ ਐਕਟੀਵਿਟੀ ਕਰਨ ਨਾਲੋਂ ਲੋਕਾਂ ਨੂੰ ਦੇਖਣ ਦਾ ਬੜਾ ਨਜ਼ਾਰਾ ਆਉਂਦਾ।
जब तक पैसा तब तक कहाँ से कर लेगा ना सर?
ਇੱਕ ਨੂੰ ਲਾਹ ਲੈਂਦੇ, ਦੂਜੇ ਨੂੰ ਬਹਾ ਲੈਂਦੇ ਆ।
ਹੁਣ ਇਹ ਘੁਮਾਊਗਾ, ਵੇਖੀ ਉੱਥੇ ਜਾ ਕੇ, ਨੇੜੇ ਜਾ ਕੇ ਇਹਨਾਂ ਨੇ। ਓਏ, ਮਾਰਿਆ ਕੱਟ ਜਮਾਂ ਹੀ। ਬਾਹਲੀ ਵੱਡੀ ਛੱਲ ਆ ਗਈ। ਆ ਬਹੁਤ ਵੱਡੀ ਛੱਲ ਉਤਰੀ ਆਉਂਦੀ ਹੈ। ਇੱਥੋਂ ਚਲਦੀਆਂ ਬੋਟਸ ਵਗੈਰਾ, ਜਿਨ੍ਹਾਂ 'ਚ ਬਹਿ ਕੇ ਲੋਕ ਝੂਟੇ ਝਾਟੇ ਲੈਂਦੇ ਆ, ਆਨੰਦ ਲੈਂਦੇ ਆ ਸਮੁੰਦਰ ਦੇ ਵਿੱਚ ਜਾ ਕੇ। ਤੇ ਆਪਾਂ ਵੀ ਜਾ ਰਹੇ ਆ ਤੇ ਲੈ ਰਹੇ ਆ ਟਿਕਟ ਆਪਾਂ। 300 ਰੁਪਏ ਪਰ ਪਰਸਨ ਆ ਟਿਕਟ ਇਹਦੀ। ਤੇ ਆਪਾਂ ਵੀ ਲੈਨੇ ਆ ਲੁਤਫ ਬੋਟ ਦਾ।
ਆਹ ਇਹ ਘਰੇ ਲੈ ਜੀ।
ਸਹੀ ਆ, ਇਹ ਖਰਚਣ ਨੂੰ ਜੀ ਨਹੀਂ ਕਰਦਾ ਇਹਦਾ।
ਕਿੰਨੇ ਚਾਹੀਦੇ? 900। 1, 2, 3, 4, 5। ਆ ਲਓ ਜੀ, ਹੁਣ 100 ਰੁਪਏ ਮੋੜ ਦਿਓ। ਆਹ 200 500 ਵਰਗਾ ਨੋਟ ਆ ਯਾਰ।
ਬਾਹਲੇ ਅਮੀਰ ਬੰਦੇ ਆ।
ਕੋਕ ਵੀ ਨਾ ਕੋਕ। ਟਿਕਟ ਗਵਾਤੀ ਮੈਂ ਓਏ, ਹੈਗੀ ਆ।
ਸੇਫਟੀ ਜੈਕਟਾਂ ਪੈ ਗਈਆਂ।
ਇਹਦੇ ਵੀ 5 ਕੋ ਲਿਖਿਆ, 5 ਕੋ ਲਿਖਾ ਜੀ। ਆਹ ਟਿਕਟ ਲਈ ਆ ਬਈ ਆਪਾਂ ਤਿੰਨ ਬੰਦਿਆਂ ਦੀ 900 ਰੁਪਏ ਦੀ।
चप्पल निकल दे सर।
ਚੱਪਲ ਨਿਕਲਦੀ, ਚੋਰੀ ਤਾਂ ਨਹੀਂ ਹੋ ਗਈ?
ਅੱਛਾ, ਕਹਿੰਦੇ ਚੱਪਲਾਂ ਵੀ ਇੱਥੇ ਲਾ ਦਿਓ।
ਜ਼ਿੰਮੇਦਾਰੀ ਦਾ ਕੀ ਪਤਾ, ਅੱਜ ਕਿਸ਼ਤੀ ਡਿੱਗੀ, ਤੁਹਾਨੂੰ ਕੁੱਟਾਂਗੇ।
ਵੀਡੀਓ।
ਲਓ ਜੀ, ਚੱਲੇ ਆਪਾਂ ਹੁਣ ਬੋਟ ਦੇ ਵਿੱਚ। ਆਹ ਬੱਸ ਆਪਣੀ। ਪੈਰਾਂ ਥੱਲੋਂ ਰੇਤਾ ਕੱਢ ਦਿੰਦਾ। ਇੰਜ ਲੈਂਦੇ ਲੋਕ ਲੁਤਫ ਇੱਥੇ ਜ਼ਿੰਦਗੀ ਦਾ। ਲਓ ਜੀ, ਬੋਟ ਚੱਲ ਪਈ ਆਪਣੀ। ਆਪਾਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਬੋਟ ਤੇ ਬੈਠੇ ਆ ਸਮੁੰਦਰ ਦੇ ਵਿੱਚ। ਉਵੇਂ ਤਾਂ ਝੀਲਾਂ ਝੂਲਾਂ 'ਚ ਆਪਾਂ ਕਿਸ਼ਤੀਆਂ 'ਚ ਕਾਫੀ ਝੂਟੇ ਲਏ ਆ, ਪਰ ਸਮੁੰਦਰ ਦੇ ਵਿੱਚ ਆਪਾਂ ਪਹਿਲੀ ਵਾਰੀ ਬੈਠਣ ਲੱਗੇ ਆ। ਆਹਾ ਹਾ, ਕੀ ਬਾਤ ਹੈ, ਠੰਡੀ ਹਵਾ।
ਇਹ ਬਾਈ Tarsem ਹੋਰੀ ਬੈਠੇ ਆ ਜੇ। ਬਾਈ, ਪਹਿਲੀ ਵਾਰੀ ਬੈਠੇ ਹੋ?
ਮੈਂ ਪਹਿਲੀ ਸਮੁੰਦਰ 'ਚ ਪਹਿਲੀ ਵਾਰੀ ਬੈਠਾ।
ਠੀਕ ਆ ਬਾਈ।
ਝੀਲਾਂ ਝੂਲਾਂ 'ਚ ਬਹੁਤ ਨਜ਼ਾਰੇ ਲਏ ਆ।
ਵਾਟਰਪ੍ਰੂਫ ਆ ਨਾ?
ਦੇਵ। ਸ਼ਾਮ ਦਾ ਮਾਹੌਲ ਹੋ ਗਿਆ, ਸੂਰਜ ਛਿਪ ਚੁੱਕਾ, ਬੱਤੀਆਂ ਬੁੱਤੀਆਂ ਜਗ ਪਈਆਂ ਹੁਣ। ਸਮੁੰਦਰ ਇੱਥੇ ਦਾ ਇੱਥੇ ਰਹਿ ਜਾਣਾ, ਛੱਲਾਂ ਵੀ ਐਂ ਰਹਿ ਜਾਣੀਆਂ ਤੇ ਲੋਕਾਂ ਨੇ ਆਪੋ ਆਪਣੇ ਕਮਰਿਆਂ ਜਾ ਕੇ ਸੌਂ ਜਾਣਾ। ਤੇ ਆਪਾਂ ਵੀ ਹੁਣ ਹੌਲੀ ਹੌਲੀ ਨਿਕਲਦੇ ਆਂ।